ਜੋ ਹਵਾ ਪਾਣੀ ਆਦਿਕ ਤੱਤਾਂ ਦੇ ਮੂਲ ਮਾਲਕ ਨੂੰ ਜਾਣ ਲੈਂਦਾ ਹੈ, ਜੋ ਇਹ ਸਮਝੇ ਕਿ ਸਾਰੇ ਤੱਤਾਂ ਦਾ ਬਣਾਉਣ ਵਾਲਾ ਉਹ ਪਰਮਾਤਮਾ ਆਪ ਹੈ, ਤੇ ਉਸ ਨਾਲ ਡੂੰਘੀ ਸਾਂਝ ਪਾ ਲੈਂਦਾ ਹੈ। ਕਾਇਆ ਅਗਨ ਕਰੇ ਨਿਭ੍ਰਾਂਤ, ਜੋ ਆਪਣੇ ਸਰੀਰ ਦੀ ਤ੍ਰਿਸ਼ਨਾ ਅੱਗ ਨੂੰ ਸ਼ਾਂਤ ਕਰ ਲਏ। ਕਾਇਆ ਅਗਨ, ਸਰੀਰ ਦੀ ਅਗਨੀ, ਪਰਮਾਤਮਾ ਜੀ ਦੇ ਉਪਦੇਸ਼ ਨਾਲ, ਪਰਮਾਤਮਾ ਜੀ ਦੇ ਗਿਆਨ ਨਾਲ ਉਹਨੂੰ ਸ਼ਾਂਤ ਕਰ ਲੈਂਦਾ ਹੈ। ਕਾਇਆ ਅਗਨ ਕਰੇ ਨਿਭ੍ਰਾਂਤ, ਜੋ ਆਪਣੇ ਸਰੀਰ ਦੀ ਤ੍ਰਿਸ਼ਨਾ ਅੱਗ ਨੂੰ ਸ਼ਾਂਤ ਕਰ ਲੈਂਦਾ ਹੈ। ਜੰਮੈ ਜੀ ਜਾਣੈ ਜੇ ਥਾਉ, ਜੋ ਅਸਲੇ ਨਾਲ ਜਾਣ ਪਛਾਣ ਪਾਏ, ਜਿਸ ਤੋਂ ਸਾਰੇ ਜੀ ਜੰਤ ਪੈਦਾ ਹੁੰਦੇ ਹਨ, ਜਿਹਨੇ ਉਹਦੇ ਨਾਲ ਜਾਣ ਪਛਾਣ ਪਾ ਲਈ। ਕਾਇਆ ਅਗਨ ਕਰੇ ਨਿਭ੍ਰਾਂਤ, ਜੰਮੈ ਜੀ ਜਾਣੈ ਜੇ ਥਾਉ। ਸੁਰਤਾ ਪੰਡਿਤ ਤਾਂ ਕਾ ਨਾਉ। ਹਾਂ, ਉਸ ਮਨੁੱਖ ਦਾ ਨਾਮ ਸਿਆਣਾ ਰੱਖਿਆ ਜਾਂਦਾ, ਉਹਦਾ ਨਾਂ ਪੰਡਤ ਰੱਖਿਆ ਜਾਂਦਾ, ਉਹਦਾ ਨਾਂ ਵਿਦਵਾਨ ਰੱਖਿਆ ਜਾਂਦਾ, ਉਹਨੂੰ ਭਾਵ ਕਿ ਉਹਨੂੰ ਸਿਆਣਾ ਸਮਝਿਆ ਜਾਂਦਾ। ਸੁਰਤਾ ਪੰਡਤ ਤਾਂ ਕਾ ਨਾਉ। ਜਿਹਦੀ ਸੁਰਤ ਪਰਮਾਤਮਾ ਨਾਲ ਜੁੜੀ ਹੁੰਦੀ ਹੈ, ਅਸਲ ਵਿੱਚ ਉਹ ਮਨੁੱਖ ਸਿਆਣਾ ਹੈ। ਤੇ ਅਸੀਂ ਕਿਹਨਾਂ ਨੂੰ ਸਿਆਣੇ ਸਮਝਦੇ ਹਾਂ, ਇਹ ਤੁਸੀਂ ਆਪ ਸਿਆਣੇ ਬੈਠੇ ਹੋ। ਪਾਤਸ਼ਾਹ ਕਹਿੰਦੇ ਆ, ਸੁਰਤਾ ਪੰਡਤ, ਚੰਗੀ ਸੁਰਤ ਵਾਲਾ ਸਿਆਣਾ ਹੈ, ਵਿਦਵਾਨ ਹੈ, ਉਹਨੂੰ ਹੀ ਸੋਝੀ ਵਾਲਾ ਕਿਹਾ ਜਾ ਸਕਦਾ ਹੈ। ਸੁਰਤਾ ਪੰਡਤ ਤਾਂ ਕਾ ਨਾਉ। ਗੁਣ ਗੋਬਿੰਦ ਨਾ ਜਾਣੀਐ ਮਾਏ। ਗੋਬਿੰਦ ਦੇ ਗੁਣ ਪੂਰੇ ਤੌਰ ਤੇ ਜਾਣੇ ਨਹੀਂ ਜਾ ਸਕਦੇ, ਉਹਦੇ ਗੁਣ ਬੇਅੰਤ ਹਨ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਪੜ੍ਹਦਿਆਂ ਨਾ ਪਾਰੋ। ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਣ ਨਾ ਸਾਕੋ, ਤੂੰ ਠਾਕੁਰ ਊਚ ਭਗਵਾਨਾ, ਤੇਰੇ ਗੁਣ ਬਹੁਤੇ ਮੈਂ ਏਕ ਨਾ ਜਾਣਿਆ। ਗੁਣ ਗੋਬਿੰਦ ਨਾ ਜਾਣੀਐ ਮਾਏ। ਗੋਬਿੰਦ ਦੇ ਗੁਣ ਪੂਰੇ ਤੌਰ ਤੇ ਜਾਣੇ ਨਹੀਂ ਜਾ ਸਕਦੇ। ਅਣਡੀਠਾ ਕਿਛ ਕਹਿਣ ਨਾ ਜਾਏ। ਉਹ ਗੋਬਿੰਦ ਇਹਨਾਂ ਨੇਤਰਾਂ ਨਾਲ ਦਿਸਦਾ ਹੀ ਨਹੀਂ ਹੈ, ਕਿਉਂਕਿ ਉਹ ਨੇਤਰ ਨਹੀਂ ਹਨ ਜਿਨ੍ਹਾਂ ਨਾਲ ਉਹਦੇ ਦਰਸ਼ਨ ਹੁੰਦੇ ਹਨ। ਅਣਡੀਠਾ ਕਿਛ ਕਹਿਣ ਨਾ ਜਾਏ। ਇਸ ਵਾਸਤੇ ਉਹਦੇ ਸਹੀ ਸਰੂਪ ਬਾਬਤ ਕੁਝ ਆਖਿਆ ਹੀ ਨਹੀਂ ਜਾ ਸਕਦਾ। ਕਿਆ ਕਰ ਆਖ ਵਖਾਣੀਐ ਮਾਏ। ਕੀ ਆਖ ਕੇ ਉਹਦਾ ਸਰੂਪ ਬਿਆਨ ਕੀਤਾ ਜਾਏ? ਜਿਹੜੇ ਮਨੁੱਖ ਆਪਣੇ ਆਪ ਨੂੰ ਵਿਦਵਾਨ ਸਮਝ ਕੇ ਉਸ ਪ੍ਰਭੂ ਦਾ ਅਸਲ ਸਰੂਪ ਬਿਆਨ ਕਰਨ ਦਾ ਯਤਨ ਕਰਦੇ ਹਨ, ਮਹਾਰਾਜ ਕਹਿੰਦੇ ਉਹ ਭੁੱਲ ਕਰ ਰਹੇ ਹਨ, ਉਹਦਾ ਅਸਲੀ ਰੂਪ ਬਿਆਨ ਹੀ ਨਹੀਂ ਕੀਤਾ ਜਾ ਸਕਦਾ, ਉਹ ਤੇ ਪਰੇ ਹੈ। ਇਸ ਉੱਦਮ ਵਿੱਚ ਕੋਈ ਸੋਭਾ ਨਹੀਂ ਹੈ, ਕਿਉਂਕਿ ਉਹ ਸਮੁੰਦਰ ਹੈ, ਸਾਗਰ ਹੈ। ਅਸੀਂ ਮੱਛੀ ਦੀ ਨਿਆਈਂ ਹਾਂ, ਉਹਦੇ ਵਿੱਚ ਆਨੰਦ ਤੇ ਲੈ ਸਕਦੇ ਹਾਂ, ਪਰ ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਅੰਤ ਨਾ ਪਾਵਤ ਦੇਵ ਸਵੈ ਮੁਨ ਇੰਦਰ ਮਹਾਸਿਵ ਜੋਗ ਕਰੀ ਫੁਣ ਵੇਦ ਬਿਰੰਚ ਵਿਚਾਰ ਰਹਿਓ, ਹਰ ਜਾਪ ਨਾ ਛਾਡਿਓ ਏਕ ਕਰੀ। ਅਸੀਂ ਉਹਦੀ ਬੰਦਗੀ ਕਰ ਸਕਦੇ ਹਾਂ, ਜਾਪ ਨਹੀਂ ਛੱਡਣਾ ਚਾਹੀਦਾ, ਉਹਦਾ ਜਾਪ ਹਮੇਸ਼ਾ ਕਰਦੇ ਰਹਿਣਾ ਚਾਹੀਦਾ। ਉੱਪਰ ਦਰ ਅਸਮਾਨ ਪਿਆਲ, ਉਥਾਂ ਹੇਠਾਂ ਅਸਮਾਨ ਵਿੱਚ ਪਾਤਾਲ ਵਿੱਚ ਹਰ ਥਾਂ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਵਿਆਪਕ ਹੈ। ਫਿਰ ਵੀ ਉਹਦਾ ਸਰੂਪ ਹੈ ਜਿਹੜਾ ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਕਿਉ ਕਰ ਕਹੀਐ ਦੇਹੋ ਵਿਚਾਰ। ਹੇ ਭਾਈ, ਇਹ ਵਿਚਾਰ ਕਰਕੇ ਕੋਈ ਧਿਰ ਵੀ ਜੇ ਦੇ ਸਕੇ ਹੋ ਸਕਦਾ ਉੱਤਰ ਦੇਵੇ, ਉਸ ਬਾਰੇ ਕਿਵੇਂ ਕੁਝ ਕਿਹਾ ਜਾ ਸਕਦਾ ਹੈ। ਵਿਚਾਰ ਕਰਕੇ ਕੋਈ ਧਿਰ ਵੀ ਜੇ ਦੇ ਸਕਦੇ ਹੋ ਤਾਂ ਉੱਤਰ ਦਿਓ, ਉਸ ਪ੍ਰਭੂ ਬਾਰੇ ਕਿਵੇਂ ਕੁਝ ਕਿਹਾ ਜਾ ਸਕਦਾ ਹੈ। ਬਿਨ ਜੇਵਾ ਜੋ ਜਪੈ ਹਿਆਏ, ਕੋਈ ਜਾਣੈ ਕੈਸਾ ਨਾਉ। ਪਰਮਾਤਮਾ ਦਾ ਸਰੂਪ ਬਿਆਨ ਕਰਨਾ ਤਾਂ ਅਸੰਭਵ ਹੈ, ਪਰਮਾਤਮਾ ਦਾ ਸਰੂਪ ਬਿਆਨ ਕਰਨਾ ਤਾਂ ਅਸੰਭਵ ਹੈ, ਪਰ ਜੇ ਕੋਈ ਮਨੁੱਖ ਵਿਖਾਵਾ ਛੱਡ ਕੇ ਆਪਣੇ ਹਿਰਦੇ ਵਿੱਚ ਉਹਦਾ ਨਾਮ ਜਪਦਾ ਹੈ ਤਾਂ ਕੋਈ ਇਹੋ ਜਿਹਾ ਮਨੁੱਖ ਹੀ ਇਹ ਸਮਝ ਲੈਂਦਾ ਕਿ ਉਹ ਪਰਮਾਤਮਾ ਦਾ ਨਾਮ ਜਪਣ ਵਿੱਚ ਆਨੰਦ ਕਿੰਨਾ ਕੁ ਹੈ, ਆਨੰਦ ਕਿਹੋ ਜਿਹਾ ਹੈ, ਉਹ ਇਹਨਾਂ ਤੇ ਪਤਾ ਕਰ ਸਕਦਾ ਹੈ ਜਿਹਨੇ ਪਰਮਾਤਮਾ ਜੀ ਦਾ ਨਾਮ ਜਪਿਆ ਹੈ। ਕਥਨੀ ਬਦਨੀ ਰਹੈ ਨਿਭ੍ਰਾਂਤ, ਸੋ ਬੂਝੈ ਹੋਵੈ ਜਿਸ ਦਾਤ। ਕਥਨੀ ਬਦਨੀ, ਉਹ ਮਨੁੱਖ ਚੁੰਚ ਗਿਆਨਤਾ ਦੀਆਂ ਗੱਲਾਂ ਕਹਿਣ ਬੋਲਣ ਵੱਲੋਂ ਰੁਕ ਜਾਂਦਾ ਹੈ। ਕਥਨੀ ਬਦਨੀ ਰਹੈ ਨਿਭ੍ਰਾਂਤ, ਉਹ ਫਿਰ ਆਪਣੇ ਆਪ ਨੂੰ ਚੁੰਚ ਗਿਆਨੀ ਨਹੀਂ ਅਖਵਾਉਂਦਾ ਤੇ ਇਹ ਗਿਆਨਤਾ ਦੀਆਂ ਗੱਲਾਂ ਕਹਿਣ ਬੋਲਣ ਵੱਲੋਂ ਰੁਕ ਜਾਂਦਾ ਹੈ। ਸੋ ਬੂਝੈ ਹੋਵੈ ਜਿਸ ਦਾਤ, ਜਿਸ ਮਨੁੱਖ ਉੱਤੇ ਪਰਮਾਤਮਾ ਜੀ ਦੀ, ਵਾਹਿਗੁਰੂ ਜੀ ਦੀ ਬਖਸ਼ਿਸ਼ ਹੁੰਦੀ ਹੈ ਕਿ ਸਾਰੀ ਸ੍ਰਿਸ਼ਟੀ ਦਾ ਰਚਨਹਾਰ ਮੂਲ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਆਪ ਹੀ ਹੈ। ਐਨਸ ਅੰਤਰ ਰਹੈ ਲਿਵ ਲਾਏ, ਫਿਰ ਉਹ ਦਿਨ ਰਾਤ ਹਰ ਵੇਲੇ ਆਪਣੇ ਅੰਤਰ ਆਤਮੇ ਪ੍ਰਭੂ ਚਰਨਾਂ ਵਿੱਚ ਸੁਰਤ ਜੋੜ ਕੇ ਰੱਖਦਾ ਹੈ। ਐਨਸ ਦਿਨ ਰਾਤ, ਇਹ ਭਾਵ ਦਿਨ, ਨਿਸ ਭਾਵ ਰਾਤ, ਅੰਤਰ ਰਹੈ ਲਿਵ ਲਾਏ, ਸੋ ਪੁਰਖ ਜੇ ਸੱਚ ਸਮਾਏ। ਉਹੀ ਅਸਲ ਹੈ ਮਨੁੱਖ ਜਿਹੜਾ ਸਦਾ ਕਾਇਮ ਰਹਿਣ ਵਾਲੇ ਪਰਮਾਤਮਾ ਦੀ ਯਾਦ ਵਿੱਚ ਲੀਨ ਰਹਿੰਦਾ ਹੈ। ਜਾਤ ਕੁਲੀਨ ਸੇਵਕ ਜੇ ਹੋਏ, ਤਾਂ ਕਾ ਕਹਿਣਾ ਕਹੋ ਨਾ ਕੋਏ। ਜਾਤ ਕੁਲੀਨ, ਜੇ ਕੋਈ ਮਨੁੱਖ ਉੱਚੀ ਜਾਤ ਜਾਂ ਉੱਚੀ ਕੁਲ ਦਾ ਹੋ ਕੇ ਜਾਤ ਕੁਲ ਦਾ ਮਾਣ ਕਰਦਾ ਹੈ ਤੇ ਉਹ ਮਾਣ ਛੱਡ ਕੇ ਪਰਮਾਤਮਾ ਦੀ ਭਗਤੀ ਕਰਦਾ ਹੈ, ਭਗਤ ਬਣ ਜਾਂਦਾ ਹੈ, ਤਾਂ ਉਹਦਾ ਕਹਿਣਾ ਕੀ ਕਿਹਾ ਜਾ ਸਕਦਾ? ਭਾਵ ਉਹਦੀ ਪੂਰੀ ਸਿਫਤ ਕੀਤੀ ਨਹੀਂ ਜਾ ਸਕਦੀ, ਜਿਹਤੇ ਬਖਸ਼ਿਸ਼ ਹੋ ਜਾਂਦੀ ਹੈ। ਜਿਹੜਾ ਆਪਣੀ ਜਾਤ ਕੁਲ ਦਾ ਮਾਣ ਛੱਡ ਕੇ ਪਰਮਾਤਮਾ ਨਾਲ ਜੁੜ ਜਾਂਦਾ, ਮਹਾਰਾਜ ਨੂੰ ਉਹਨੂੰ ਇੰਨਾ ਸਤਿਕਾਰ ਦਿੰਦੇ ਆ, ਤਾਂ ਕਾ ਕਹਿਣਾ ਕਹੋ ਨਾ ਕੋਏ। ਕਹਿੰਦੇ ਉਹਦਾ ਕੀ ਕਹਿਣ ਹੋਇਆ, ਉਹਦੀ ਸਿਫਤ ਤਾਂ ਕੀਤੀ ਨਹੀਂ ਜਾ ਸਕਦੀ, ਉਹ ਤੇ ਐਡੀ ਵੱਡੀ ਬਖਸ਼ਿਸ਼ ਹੈ। ਵਿੱਚ ਸਨਾਤੀ ਸੇਵਕ ਹੋਏ, ਪਰ ਨੀਵੀਂ ਜਾਤ ਵਿੱਚੋਂ ਵੀ ਜੰਮ ਕੇ ਜੇ ਕੋਈ ਪਰਮਾਤਮਾ ਦਾ ਭਗਤ ਬਣਦਾ ਹੈ, ਨਾਨਕ ਪਣੀਆਂ ਪਹਿਰੈ ਸੋਏ, ਬੇਸ਼ੱਕ ਉਹ ਮੇਰੀ ਚਮੜੇ ਦੀਆਂ ਜੁੱਤੀਆਂ ਬਣਾ ਕੇ ਪਹਿਨ ਲਏ। ਭਾਵ ਇੰਨਾ ਸਤਿਕਾਰ ਕਰਦੇ ਸਤਿਗੁਰੂ ਜੀ, ਨਾਨਕ ਪਣੀਆਂ, ਪਣੀਆਂ ਭਾਵ ਜੁੱਤੀ। ਵਿੱਚ ਸਨਾਤੀ ਸੇਵਕ ਹੋਏ, ਨੀਵੀਂ ਜਾਤ ਵਿੱਚ ਜੰਮ ਕੇ ਪ੍ਰਮਾਤਮਾ ਦਾ ਭਗਤ ਬਣਦਾ ਹੈ, ਤਾਂ ਹੇ ਨਾਨਕ ਬੇਸ਼ੱਕ ਉਹ ਮੇਰੀ ਚਮੜੀ ਦੀਆਂ ਜੁੱਤੀਆਂ ਬਣਾ ਕੇ ਪਹਿਨ ਲਵੇ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਆ, ਮਲਾਰ ਮਹੱਲਾ ਪਹਿਲਾ। ਅਗਲੇ ਸ਼ਬਦ ਵਿੱਚ ਸਤਿਗੁਰੂ ਜੀ ਬਖਸ਼ਿਸ਼ ਕਰਦੇ ਆ, ਦੁੱਖ ਵਿਛੋੜਾ ਇੱਕ ਦੁੱਖ ਭੂਖ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਜਦੋਂ ਵੈਦ ਜੀ ਨਾਲ ਗੱਲਬਾਤ ਹੁੰਦੀ ਹੈ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਬੈਠੇ ਰਹਿੰਦੇ। ਆਪ ਜੀ ਨੇ ਪਹਿਲਾਂ ਵੀ ਇਹ ਵਾਰਤਾ ਗੁਰੂ ਨਾਨਕ ਦੇਵ ਜੀ ਦੀ ਸੁਣੀ ਹੈ, ਪਰ ਇਹ ਸ਼ਬਦ ਫਿਰ ਉਚਾਰਨ ਕੀਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ। ਜਦੋਂ ਸਾਰਾ ਦਿਨ ਬੰਦਗੀ ਕਰਦੇ ਰਹਿਣਾ, ਅੱਖਾਂ ਵਿੱਚੋਂ ਪਾਣੀ ਵਗਦਾ ਸੀ, ਬੁੱਲ੍ਹ ਫਰਕਦੇ ਰਹਿੰਦੇ ਸੀ। ਮਾਤਾ ਪਿਤਾ ਨੂੰ ਹੋਇਆ ਵੀ ਸ਼ਾਇਦ ਸਾਡੇ ਪੁੱਤਰ ਨੂੰ ਕੋਈ ਰੋਗ ਲੱਗ ਗਿਆ ਹੈ, ਤੇ ਫਿਰ ਵੈਦ ਬੁਲਾਇਆ। ਫਿਰ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਵੈਦ ਨੂੰ ਕਹਿਣਾ ਕੀਤਾ, ਦੁੱਖ ਵਿਛੋੜਾ ਇੱਕ ਦੁੱਖ ਭੂਖ, ਕਿ ਐ ਵੈਦ, ਜਿਹੜਾ ਰੋਗ ਮੈਨੂੰ ਲੱਗਾ ਹੈ ਉਹ ਤੂੰ ਨਹੀਂ ਬੁੱਝ ਸਕਦਾ, ਇਹ ਤੇਰੇ ਵਾਸਤੇ ਬਹੁਤ ਔਖੀ ਗੱਲ ਹੈ। ਵੈਦਾ ਵੈਦ ਸੋਇ, ਤੂੰ ਪਹਿਲਾਂ ਰੋਗ ਪਛਾਣ।
ਦੇਖ ਮੈਨੂੰ ਕਿਹੜਾ ਰੋਗ ਲੱਗਾ ਹੈ। ਦੁੱਖ ਵਿਛੋੜਾ ਇੱਕ ਦੁੱਖ ਭੂਖ। ਹੇ ਵੈਦ, ਮਨੁੱਖ ਲਈ ਸਭ ਤੋਂ ਵੱਡਾ ਰੋਗ ਹੈ ਪਰਮਾਤਮਾ ਦੇ ਚਰਨਾਂ ਤੋਂ ਵਿਛੋੜਾ ਪੈ ਜਾਣਾ। ਇਦੂੰ ਵੱਡਾ ਕੋਈ ਰੋਗ ਨਹੀਂ ਹੈ। ਦੂਜਾ ਰੋਗ ਹੈ ਮਾਇਆ ਦੀ ਤ੍ਰਿਸ਼ਨਾ, ਭੁੱਖ। ਦੁੱਖ ਵਿਛੋੜਾ ਇੱਕ ਦੁੱਖ ਭੂਖ। ਜਦੋਂ ਇਹ ਸ਼ਬਦ ਵੈਦ ਨੂੰ ਸੁਣਾਏ ਸੀ ਨਾ, ਵੈਦ ਨੂੰ ਖੁਦ ਨੂੰ ਲੱਗਣ ਲੱਗ ਗਿਆ ਵੀ ਮੈਨੂੰ ਇਹ ਰੋਗ ਚੁੰਬੜੇ ਹੋਏ ਨੇ, ਰੋਗੀ ਤਾਂ ਮੈਂ ਆ। ਗੁਰੂ ਨਾਨਕ ਦੇਵ ਜੀ ਰੋਗੀ ਨਹੀਂ ਹੈ, ਰੋਗੀ ਤਾਂ ਮੈਂ ਹਾਂ। ਆਪਣੇ ਦੁੱਖ ਸਾਹਮਣੇ ਆ ਗਏ। ਇੱਕ ਦੁੱਖ ਸਖਤ ਵਾਰ ਜਮਦੂਤ। ਇੱਕ ਹੋਰ ਵੀ ਰੋਗ ਹੈ, ਉਹ ਹੈ ਡਾਢੇ ਜਮਦੂਤ, ਭਾਵ ਜਮਦੂਤਾਂ ਦਾ ਡਰ, ਮੌਤ ਦਾ ਡਰ, ਇਹ ਵੱਡਾ ਰੋਗ ਚੁੰਬੜਿਆ ਹੋਇਆ ਹੈ। ਇੱਕ ਦੁੱਖ ਰੋਗ ਲੱਗੈ ਤਨ ਧਾਏ। ਤੇ ਇਹ ਉਹ ਦੁੱਖ ਹੈ, ਉਹ ਰੋਗ ਹੈ ਜੋ ਮਨੁੱਖ ਦੇ ਸਰੀਰ ਵਿੱਚ ਆ ਚੁੰਬੜਦਾ ਹੈ। ਤੇ ਜਦ ਤੱਕ ਸਰੀਰਕ ਰੋਗ ਪੈਦਾ ਕਰਨ ਵਾਲੇ ਮਾਨਸਿਕ ਰੋਗ ਮੌਜੂਦ ਹਨ, ਤੇਰੀ ਦਵਾਈ ਫਿਰ ਉਹਨਾਂ ਨੂੰ ਕਾਟ ਨਹੀਂ ਕਰ ਸਕਦੀ। ਤੇ ਜਿਹੜੇ ਮਾਨਸਿਕ ਰੋਗ ਨੇ, ਅੰਦਰਲੇ ਰੋਗ ਨੇ, ਇਹੀ ਸਰੀਰਕ ਰੋਗ ਪੈਦਾ ਕਰਦੇ ਆ। ਭਾਵ ਸਾਡੇ ਅੰਦਰ ਦੇ ਵਿਚਾਰ ਨੇ ਜਿਹੜੇ, ਮਾੜੇ ਵਿਚਾਰ ਸਰੀਰ ਵਿੱਚ ਰੋਗ ਪੈਦਾ ਕਰਦੇ ਹਨ। ਇੱਕ ਦੁੱਖ ਸਖਤ ਵਾਰ ਜਮਦੂਤ, ਇੱਕ ਦੁੱਖ ਰੋਗ ਲੱਗੈ ਤਨ ਧਾਏ। ਤੇ ਇਹ ਉਹ ਦੁੱਖ ਹੈ, ਉਹ ਰੋਗ ਹੈ ਜਿਹੜਾ ਸਰੀਰ ਨੂੰ ਚੁੰਬੜਦਾ। ਜਦੋਂ ਤੱਕ ਸਰੀਰ ਰੋਗ ਪੈਦਾ ਕਰਨ ਵਾਲੇ ਮਾਨਸਿਕ ਰੋਗ ਵੀ ਮੌਜੂਦ ਹਨ, ਤਾਂ ਤੇਰੀ ਦਵਾਈ ਕੱਟ ਨਹੀਂ ਸਕਦੀ। ਵੈਦ ਨਾ ਭੋਲੇ ਦਾਰੂ ਲਾਏ। ਹੇ ਭੋਲੇ ਵੈਦ, ਤੂੰ ਮੈਨੂੰ ਕੋਈ ਦਵਾਈ ਨਾ ਦੇ। ਕਿਸ ਕਿਸ ਰੋਗ ਦਾ ਤੂੰ ਇਲਾਜ ਕਰੇਂਗਾ, ਮੈਨੂੰ ਤਾਂ ਇਹ ਰੋਗ ਚੁੰਬੜੇ ਹੋਏ ਹਨ। ਵੈਦ ਨਾ ਭੋਲੇ ਦਾਰੂ ਲਾਏ। ਹੇ ਭੋਲੇ ਵੈਦ, ਤੂੰ ਦਵਾਈ ਨਾ ਦੇ। ਦਰਦ ਹੋਵੈ ਦੁੱਖ ਰਹੈ ਸਰੀਰ, ਐਸਾ ਦਾਰੂ ਲੱਗੈ ਨਾ ਬੀਰ। ਇਹ ਵੈਦ ਜੀ ਨਾਲ ਗੱਲਾਂ ਕਰਦੇ ਆ ਗੁਰੂ ਨਾਨਕ ਦੇਵ ਜੀ ਮਹਾਰਾਜ। ਦਰਦ ਹੋਵੈ ਦੁੱਖ ਰਹੈ ਸਰੀਰ, ਕਿ ਜਿਸ ਦਵਾਈ ਦੇ ਵਰਤਿਆਂ ਫੇਰ ਵੀ ਸਰੀਰ ਦਾ ਦੁੱਖ ਦਰਦ ਟਿਕੇ ਹੀ ਰਹੇ। ਤੇ ਹੇ ਅਣਜਾਣ ਵੈਦ, ਹੇ ਵੀਰ ਵੈਦ, ਐਸਾ ਦਾਰੂ ਲੱਗੈ ਨਾ ਬੀਰ।
ਹੇ ਵੀਰ ਵੈਦ, ਅਜਿਹੀ ਦਵਾਈ ਦੇਣ ਦਾ ਕੋਈ ਲਾਭ ਨਹੀਂ ਹੈ ਜਦੋਂ ਦਰਦ ਹੀ ਨਹੀਂ ਦੂਰ ਹੋਣਾ। ਅਜਿਹੀ ਦਵਾਈ ਕੋਈ ਅਸਰ ਨਹੀਂ ਕਰਦੀ ਹੈ। ਖਸਮ ਵਿਸਾਰ ਕੀਏ ਰਸ ਭੋਗ। ਜਦੋਂ ਮਨੁੱਖ ਨੇ ਪ੍ਰਭੂ ਪਤੀ ਨੂੰ ਭੁਲਾ ਕੇ ਤੇ ਵਿਸ਼ੇ ਵਿਕਾਰਾਂ ਦੇ ਰਸ ਮਾਣਨੇ ਸ਼ੁਰੂ ਕਰ ਦਿੱਤੇ, ਤਾਂ ਤਨ ਉੱਠ ਖਲੋਏ ਰੋਗ, ਤਾਂ ਉਹਦੇ ਸਰੀਰ ਦੀਆਂ ਬਿਮਾਰੀਆਂ ਪੈਦਾ ਹੋਣ ਲੱਗ ਜਾਂਦੀਆਂ ਹਨ। ਜਦੋਂ ਅਸੀਂ ਮਾਲਕ ਨੂੰ ਵਿਸਾਰ ਕੇ, ਇਹ ਇੱਕ ਰਸ ਹੀ ਨੇ ਜਿਹੜੇ ਸਾਡੇ ਅੰਦਰ ਚਿੰਤਾ ਖੜੀ ਕਰਦੇ ਆ, ਤੇ ਜਦੋਂ ਮਨੁੱਖ ਨੂੰ ਚਿੰਤਾ ਖੜੀ ਹੁੰਦੀ ਹੈ ਫਿਰ ਮਾਨਸਿਕ ਰੋਗ ਪੈਦਾ ਹੁੰਦੇ ਆ, ਭਾਵ ਦਿਮਾਗੀ ਸੰਤੁਲਨ ਹੈ ਜਿਹੜਾ ਉਹ ਵਿਗੜ ਜਾਂਦਾ ਹੈ, ਦਿਮਾਗ ਤੇ ਬੋਝ ਪੈ ਜਾਂਦਾ ਹੈ। ਭਾਵ ਕਿ ਮਨੁੱਖ ਰਸ ਵਿੱਚ ਰੀਸ ਵਿੱਚ, ਰਸ ਤੇ ਰੀਸ ਵਿੱਚ ਕਈ ਤਰ੍ਹਾਂ ਦੇ ਦੁੱਖ ਖੜੇ ਕਰ ਲੈਂਦਾ ਹੈ। ਖਸਮ ਵਿਸਾਰ ਕੀ ਰਸ, ਕਿਉਂਕਿ ਮਾਲਕ ਨੂੰ ਭੁੱਲ ਗਿਆ, ਦੁਨੀਆ ਦੇ ਸਿਸਟਮ ਦੇ ਵਿੱਚ ਉਲਝ ਕੇ ਆਪਣੇ ਆਪ ਤੋਂ ਉੱਪਰ ਦੇ ਕੰਮ ਕਰ ਬੈਠਾ। ਭਾਵ ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਵੀ ਆਪਾਂ ਭੁੱਲ ਜਾਂਦੇ ਆ, ਚਾਦਰ ਦੇਖ ਕੇ ਪੈਰ ਨਹੀਂ ਪਸਾਰੇ, ਤੇ ਜਦੋਂ ਖਰਚੇ ਵੱਧ ਕਰ ਬੈਠਾ ਮਨੁੱਖ, ਰਸਾਂ ਦੇ ਵਿੱਚ ਪੈ ਗਿਆ, ਰਸ ਹੀ ਹੈ ਨਾ, ਕੱਪੜਿਆਂ ਦਾ ਰਸ, ਪਹਿਨਣ ਦਾ ਰਸ, ਵਿਆਹਾਂ ਦਾ ਰਸ, ਸ਼ਾਦੀਆਂ ਦਾ ਰਸ, ਗਹਿਣਿਆਂ ਦਾ ਰਸ। ਇੱਕ ਰਸ ਹੁੰਦੇ ਆ, ਇੱਕ ਹੁੰਦਾ ਵੀ ਵਰਤਣ ਯੋਗ ਚੀਜ਼, ਵੀ ਇਹਦੇ ਬਿਨਾਂ ਸਰਦਾ ਨਹੀਂ ਹੈ। ਇਹ ਸਿਰ ਢੱਕਣ ਵਾਲਾ ਕੱਪੜਾ ਹੈ, ਤਨ ਢੱਕਣ ਵਾਲਾ ਕੱਪੜਾ ਹੈ, ਪੈਰ ਢੱਕਣ ਵਾਲੀ ਚੀਜ਼ ਹੈ, ਬਸ ਇਹਦੇ ਨਾਲ ਢਕਿਆ ਹੋਣਾ ਚਾਹੀਦਾ। ਕੋਈ ਬਹੁਤਾ ਮਹਿੰਗਾ ਕੋਈ ਨਹੀਂ ਵੀ ਆਹ 20,000 ਵਾਲੀ ਹੋਵੇ ਜਾਂ 10 ਵਾਲੀ ਹੋਵੇ ਜਾਂ 5 ਵਾਲੀ ਹੋਵੇ, ਪਰ ਤਨ ਢਕਿਆ ਹੋਣਾ ਚਾਹੀਦਾ ਹੈ। ਤੇ ਸਾਨੂੰ ਸਿਸਟਮ ਮੱਲੋਂ ਮੱਲੀ ਧੱਕ ਕੇ ਲਿਜਾ ਰਿਹਾ ਹੈ। ਜਿਹੋ ਜਿਹਾ ਅਸੀਂ ਵੇਖਦੇ ਹਾਂ, ਸਾਡੇ ਬੱਚੇ ਵੇਖਦੇ ਆਪਣੇ ਆਪ ਕਹਿੰਦੇ ਆ ਕਿ ਅਸੀਂ ਵੀ ਇਦਾਂ ਹੀ ਕਰਾਂਗੇ, ਆਪਾਂ ਵੀ ਐਵੇਂ ਹੀ ਕਰਾਂਗੇ। ਉਹ ਫਿਰ ਅੰਦਰ ਵਸ ਜਾਂਦੀਆਂ ਨੇ ਚੀਜ਼ਾਂ। ਫਿਰ ਜਦੋਂ ਸਿਸਟਮ ਇਹ ਰਸ ਸਾਨੂੰ ਉੱਧਰੋਂ ਧੱਕ ਕੇ ਲੈ ਜਾਂਦੇ ਆ, ਫਿਰ ਸਾਧ ਸੰਗਤ ਜੀਓ ਅਸੀਂ ਤੰਗ ਹੁੰਨੇ ਆ, ਪਰੇਸ਼ਾਨ ਹੁੰਨੇ ਆ, ਤੇ ਫਿਰ ਸਾਡੇ ਜਿਹੜੇ ਮਾਨਸਿਕ ਰੋਗੀ ਬਣ ਜਾਂਦੇ ਆ, ਮਾਨਸਿਕ ਰੋਗ, ਚਿੰਤਾ ਖੜੀ ਹੋ ਜਾਂਦੀ ਹੈ। ਤੇ ਫਿਰ ਕੀ ਹੁੰਦਾ ਹੈ, ਇਹ ਰਸਾਂ ਦੇ ਵਿੱਚ ਫਿਰ ਸਰੀਰ ਦੇ ਵਿੱਚ ਬਿਮਾਰੀਆਂ ਪੈਦਾ ਹੋਣ ਲੱਗ ਜਾਂਦੀਆਂ। ਆਪਾਂ ਕਹਿੰਦੇ ਚਿੰਤਾ ਬਹੁਤ ਕਰਦਾ ਸੀ, ਇਦਾਂ ਹੋ ਗਿਆ ਸੀ ਤੇ ਉਹਨੂੰ ਅਟੈਕ ਆ ਗਿਆ, ਉਹਨੂੰ ਇਹ ਬਿਮਾਰੀ ਲੱਗ ਗਈ, ਉਹ ਸਦਾ ਚਿੰਤਾ ਕਰਦਾ ਰਹਿੰਦਾ ਹੈ। ਚਿੰਤਾ ਖੜੀ ਕਰਨ ਤੋਂ ਪਹਿਲਾਂ ਹੀ ਸੋਚਿਆ ਜਾਏ ਤਾਂ ਬਹੁਤ ਵਧੀਆ ਹੈ। ਪਰਮਾਤਮਾ ਦੀ ਕਿਰਪਾ ਹੋਵੇ, ਬਖਸ਼ਿਸ਼ ਹੋਵੇ, ਵਿਵੇਕ ਬੁੱਧੀ ਦੇਵੇ ਆਪਾਂ ਨੂੰ ਸਾਰਿਆਂ ਨੂੰ। ਗੁਰੂ ਨਾਨਕ ਦੇਵ ਜੀ ਮਹਾਰਾਜ ਸਮਝਾਉਂਦੇ ਆ ਆਪਾਂ ਨੂੰ ਸਾਰਿਆਂ ਨੂੰ।
ਤੇ ਮੈਂ ਨਹੀਂ ਸਮਝਾ ਰਿਹਾ, ਗੁਰੂ ਨਾਨਕ ਦੇਵ ਜੀ ਸਮਝਾਉਂਦੇ ਆ ਕਿ ਭਾਈ ਵੇਖ ਵੇਖ ਕੇ ਜਦੋਂ ਤੁਰੇਗਾ ਦੁਨੀਆ ਦੇ ਵਿੱਚ ਤਾਂ ਫਿਰ ਤੈਨੂੰ ਇਹ ਮਾਨਸਿਕ ਰੋਗ ਪੈਦਾ ਨਹੀਂ ਹੋਣਗੇ। ਮਾਨਸ ਤੇਰਾ ਦਿਮਾਗ ਹੈ ਜਿਹੜਾ ਉਹ ਰਿਲੈਕਸ ਰਹੇਗਾ, ਤੈਨੂੰ ਚਿੰਤਾ ਨਹੀਂ ਹੋਏਗੀ। ਤੇ ਵਾਹਿਗੁਰੂ ਕਿਰਪਾ ਕਰੇ, ਕੋਈ ਆਵਾਜ਼ ਮਾਰਨ ਵਾਲਾ ਨਾ ਹੋਵੇ ਤੇ ਕੋਈ ਟੋਕਣ ਵਾਲਾ ਨਾ ਹੋਵੇ, ਆਪਣਾ ਪ੍ਰਸ਼ਾਦਾ ਦੋ ਜਾਂ ਤਿੰਨ ਡੰਗ ਜੇ ਪ੍ਰਸ਼ਾਦਾ ਮਿਲ ਰਿਹਾ ਹੈ, ਪ੍ਰਸ਼ਾਦਾ ਤੁਹਾਡੇ ਘਰ ਵਿੱਚ ਬਣ ਰਿਹਾ ਹੈ, ਤੁਸੀਂ ਕਿਸੇ ਦੀ ਮਦਦ ਕਰਨ ਦੇ ਯੋਗ ਵੀ ਹੋ, ਥੋੜਾ ਬਹੁਤਾ ਪੁੰਨ ਦਾਨ ਵੀ ਕਰਦੇ ਹੋ, ਰਹਿਣ ਵਾਸਤੇ ਤੁਹਾਡੇ ਮਕਾਨ ਹੈ ਤੇ ਨਾਰਮਲ ਜੀਵਨ ਤੁਹਾਡਾ ਵਧੀਆ ਹੈ, ਤਾਂ ਇਹਦੇ ਵਰਗਾ ਅਮੀਰ ਕੋਈ ਨਹੀਂ। ਆਖੋ ਸਤਨਾਮ। ਮਨ ਦੀ ਸ਼ਾਂਤੀ ਹੈ ਤਾਂ ਅਮੀਰੀ ਹੈ, ਮਨ ਦੀ ਸ਼ਾਂਤੀ ਨਹੀਂ ਤਾਂ ਉਹ ਗਰੀਬੀ ਨਾਲੋਂ ਵੀ ਮਾੜੀ ਹੈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆ, ਖਸਮ ਵਿਸਾਰ ਕੀਏ ਰਸ ਭੋਗ, ਕਿ ਮਾਲਕ ਨੂੰ ਵਿਸਾਰ ਕੇ ਜਦੋਂ ਅਸੀਂ ਬਹੁਤੇ ਰਸਾਂ ਵਿੱਚ ਪੈ ਜਾਂਦੇ ਆ, ਰਸ ਰੀਸਾਂ ਕਰਦੇ ਆ, ਤਾਂ ਰਸ ਤੇ ਰੀਸ ਫਿਰ ਸਾਨੂੰ ਇਹਨਾਂ ਚੀਜ਼ਾਂ ਵਿੱਚ ਖਚਤ ਕਰਕੇ ਫਿਰ ਬੰਦਾ ਦੁਖੀ ਹੁੰਦਾ ਹੈ, ਕਿਉਂਕਿ ਮਨ ਅੰਨਾ ਹੈ। ਮਹਾਰਾਜ ਕਹਿੰਦੇ ਆ, ਮਨ ਅੰਧੇ ਕੋ ਮਿਲੈ ਸਜਾਏ। ਫਿਰ ਕਰਾਹੇ ਹੋਏ ਮਨੁੱਖ ਨੂੰ ਸਹੀ ਰਸਤੇ ਤੇ ਪਾਉਣ ਲਈ ਇਹਦੇ ਮਾਇਆ ਮੋਹ ਵਿੱਚ ਅੰਨੇ ਹੋਏ ਮਨ ਨੂੰ ਸਰੀਰਕ ਰੋਗਾਂ ਦੇ ਰਾਹੀਂ ਫਿਰ ਸਜ਼ਾ ਮਿਲਦੀ ਹੈ। ਸਰੀਰਕ ਰੋਗਾਂ ਦੇ ਰਾਹੀਂ ਪੀੜ ਹੁੰਦੀ ਹੈ ਫਿਰ ਸਰੀਰ ਵਿੱਚ। ਤਾਂ ਤਨ ਉੱਠ ਖਲੋਏ ਰੋਗ, ਤਾਂ ਉਹਦੇ ਸਰੀਰ ਵਿੱਚ ਬਿਮਾਰੀਆਂ ਪੈਦਾ ਹੁੰਦੀਆਂ। ਮਨ ਅੰਧੇ ਕੋ ਮਿਲੈ ਸਜਾਏ, ਤੇ ਕਰਾਹੇ ਪਏ ਮਨੁੱਖ ਨੂੰ ਸਹੀ ਰਸਤੇ ਤੇ ਪਾਉਣ ਲਈ ਇਹ ਮਾਇਆ ਮੋਹ ਵਿੱਚ ਅੰਨੇ ਹੋਏ ਮਨ ਨੂੰ ਸਰੀਰਕ ਰੋਗਾਂ ਦੇ ਰਾਹੀਂ ਸਜ਼ਾ ਮਿਲਦੀ ਹੈ। ਵੈਦ ਨਾ ਭੋਲੇ ਦਾਰੂ ਲਾਏ। ਫਿਰ ਮਹਾਰਾਜ ਕਹਿੰਦੇ, ਹੇ ਅਣਜਾਣ ਵੈਦ, ਸਰੀਰਕ ਰੋਗਾਂ ਨੂੰ ਦੂਰ ਕਰਨ ਵਾਸਤੇ ਦਿੱਤੀ ਤੇਰੀ ਦਵਾਈ ਦਾ ਕੋਈ ਲਾਭ ਨਹੀਂ। ਵਿਸ਼ੇ ਵਿਕਾਰਾਂ ਦੇ ਕਾਰਨ ਰੋਗ ਤਾਂ ਮੁੜ ਮੁੜ ਕੇ ਪੈਦਾ ਹੋਣਗੇ। ਚੰਦਨ ਕਾ ਫਲ ਚੰਦਨ ਵਾਸ। ਚੰਦਨ ਦਾ ਰੁੱਖ ਤਦੋਂ ਤੱਕ ਚੰਦਨ ਹੈ ਜਦੋਂ ਤੱਕ ਉਹਦੇ ਵਿੱਚ ਸੁਗੰਧੀ ਹੈ। ਸੁਗੰਧੀ ਤੋਂ ਬਿਨਾਂ ਸਧਾਰਨ ਲੱਕੜੀ ਹੈ। ਮਾਨਸ ਕਾ ਫਲ ਘਟ ਮੈਂ ਸਾਸ। ਇਸ ਕਰਕੇ ਮਨੁੱਖਾ ਸਰੀਰ ਜਦੋਂ ਤੱਕ ਇਹਦੇ ਵਿੱਚ ਸਾਹ ਚੱਲ ਰਿਹਾ ਹੈ, ਮਨੁੱਖਾ ਸਰੀਰ ਤਦੋਂ ਤੱਕ ਮਨੁੱਖਾ ਸਰੀਰ ਹੈ ਜਦੋਂ ਤੱਕ ਇਹਦੇ ਵਿੱਚ ਸਾਹ ਚੱਲ ਰਿਹਾ ਹੈ।
ਸਾਸ ਗਿਆ ਕਾਇਆ ਢਲ ਪਾਏ। ਪਾਤਸ਼ਾਹ ਕਹਿੰਦੇ ਸਵਾਸ ਨਿਕਲ ਜਾਣ ਤੇ ਸਰੀਰ ਮਿੱਟੀ ਹੋ ਜਾਂਦਾ ਹੈ। ਭਾਵ ਜਿਵੇਂ ਚੰਦਨ ਚੋਂ ਉਹ ਵਾਸ਼ਨਾ ਖਤਮ ਹੋ ਗਈ ਤਾਂ ਸੁਗੰਧੀ ਖਤਮ ਹੋ ਗਈ, ਉਹ ਲੱਕੜੀ ਰਹਿ ਜਾਂਦੀ ਹੈ। ਚੰਦਨ ਸੁਗੰਧੀ ਕਰਕੇ ਹੈ। ਇਸੇ ਤਰ੍ਹਾਂ ਮਨੁੱਖ ਦਾ ਸਰੀਰ ਹੈ ਕਿ ਜਿੰਨਾ ਚਿਰ ਸਾਹ ਹੈ ਆਦਮੀ ਆ, ਹਮ ਆਦਮੀ ਹਾਂ ਇੱਕ ਦਮੀ, ਮੋਹਲਤ ਮੋਹਤ ਨਾ ਜਾਣੈ। ਆਦਮੀ ਦਮ ਆ ਗਿਆ ਤੇ ਆਦਮੀ ਆ, ਨਾ ਆਇਆ ਤਾਂ ਮਿੱਟੀ ਦੀ ਢੇਰੀ ਆ। ਇਸ ਤਰ੍ਹਾਂ ਸਾਸ ਗਿਆ ਕਾਇਆ ਢਲ ਪਾਏ। ਪਾਤਸ਼ਾਹ ਕਹਿੰਦੇ ਸਵਾਸ ਨਿਕਲ ਜਾਣ ਤੇ ਸਰੀਰ ਮਿੱਟੀ ਹੋ ਜਾਂਦਾ ਹੈ, ਤਾਂ ਕੈ ਪਾਛੈ ਕੋਏ ਨਾ ਖਾਏ। ਸਰੀਰ ਦੇ ਮਿੱਟੀ ਹੋ ਜਾਣ ਪਿੱਛੋਂ ਕੋਈ ਵੀ ਮਨੁੱਖ ਦਵਾਈ ਨਹੀਂ ਖਾਂਦਾ, ਪਰ ਇਹ ਸਰੀਰ ਵਿੱਚੋਂ ਨਿਕਲ ਜਾਣ ਵਾਲਾ ਜੀਵ ਆਤਮਾ ਤਾਂ ਵਿਛੋੜੇ ਅਤੇ ਤ੍ਰਿਸ਼ਨਾ ਆਦਿਕ ਰੋਗਾਂ ਨਾਲ ਗਰਸਿਆ ਹੋਇਆ ਹੈ। ਫਿਰ ਗੁਰੂ ਨਾਨਕ ਦੇਵ ਜੀ ਕਹਿੰਦੇ, ਐ ਵੈਦ, ਦਵਾਈ ਦੀ ਅਸਲ ਲੋੜ ਤਾਂ ਉਸ ਜੀਵ ਆਤਮਾ ਨੂੰ ਹੈ। ਜਦੋਂ ਜੀਵ ਆਤਮਾ ਨੂੰ ਨਾਮ ਦੀ ਦਵਾਈ, ਉਪਦੇਸ਼ ਦੀ ਦਵਾਈ ਮਿਲ ਗਈ, ਫਿਰ ਬਹੁਤੇ ਸਰੀਰਕ ਰੋਗਾਂ ਤੋਂ ਵੀ ਬਚ ਜਾਈਦਾ ਹੈ। ਕੰਚਨ ਕਾਇਆ ਨਿਰਮਲ ਹੰਸ। ਗੁਰੂ ਨਾਨਕ ਦੇਵ ਜੀ ਕਹਿੰਦੇ, ਵੈਦ ਜੀ, ਉਹ ਸਰੀਰ ਸੋਨੇ ਵਰਗਾ ਸ਼ੁੱਧ ਰਹਿੰਦਾ ਹੈ ਜਦੋਂ ਜੀਵ ਆਤਮਾ ਨੂੰ ਇਹ ਅਸਲ ਦਵਾਈ ਮਿਲ ਜਾਂਦੀ ਹੈ, ਤੇ ਉਹ ਸਰੀਰ ਸੋਨੇ ਵਰਗਾ ਸ਼ੁੱਧ ਰਹਿੰਦਾ ਹੈ, ਉਸ ਵਿੱਚ ਵਸਦਾ ਪਰਮਾਤਮਾ ਜੀਵ ਆਤਮਾ ਵੀ ਨਰੋਆ ਰਹਿੰਦਾ ਹੈ। ਜਿਸ ਮੈਂ ਨਾਮ ਨਿਰੰਜਣ ਅੰਸ। ਜਿਸ ਸਰੀਰ ਵਿੱਚ ਪਰਮਾਤਮਾ ਦਾ ਨਾਮ ਵਸਦਾ ਹੈ, ਪਰਮਾਤਮਾ ਦੀ ਜੋਤ ਫਿਰ ਲਿਸ਼ਕਾਰਾ ਮਾਰਦੀ ਹੈ। ਹੁਣ ਕਿਸੇ ਨੇ ਬੜੀ ਸੋਹਣੀ ਉਦਾਹਰਨ ਦਿੱਤੀ ਕਿ ਹਰਿਮੰਦਰ ਸਾਹਿਬ ਦੇ ਉੱਪਰ ਜਿਹੜਾ ਸੋਨਾ ਲੱਗਾ ਹੋਇਆ ਤੇ ਵਿੱਚ ਗੁਰੂ ਸਾਹਿਬ ਜੀ ਪ੍ਰਕਾਸ਼ ਨੇ, ਕਹਿੰਦੇ ਉਸ ਵਿੱਚੋਂ ਬੜੀ ਵੱਡੀ ਸਿੱਖਿਆ ਮਿਲਦੀ ਹੈ ਕਿ ਭਾਵ ਉੱਥੋਂ ਹਰ ਇੱਕ ਇੱਕ ਚੀਜ਼ ਜੋ ਗੁਰੂ ਦੇ ਦਰ ਤੇ ਹੁੰਦੀ ਹੈ, ਉਹ ਸਾਨੂੰ ਇੱਕ ਸੁਨੇਹਾ ਦਿੰਦੀ ਹੈ। ਉੱਥੋਂ ਸੁਨੇਹਾ ਕੀ ਮਿਲਦਾ ਹੈ ਕਿ ਐ ਮਨੁੱਖ, ਜੇ ਤੇਰੇ ਅੰਦਰ ਪਰਮਾਤਮਾ ਵਸਦਾ, ਤੇਰੇ ਅੰਦਰ ਸ਼ਬਦ ਵਸਦਾ, ਤਾਂ ਤੇਰਾ ਸਰੀਰ ਸੋਨੇ ਵਰਗਾ ਹੋ ਜਾਏਗਾ। ਆਖੋ ਸਤਨਾਮ। ਲਿਸ਼ਕਾਰਾ ਮਾਰੇਗਾ। ਜਿਸ ਮੈਂ ਨਾਮ ਨਿਰੰਜਣ ਅੰਸ। ਜਿਸ ਸਰੀਰ ਵਿੱਚ ਪਰਮਾਤਮਾ ਦਾ ਨਾਮ ਵਸਦਾ ਹੈ, ਪਰਮਾਤਮਾ ਦੀ ਜੋਤ ਲਿਸ਼ਕਾਰਾ ਮਾਰਦੀ ਹੈ।
ਦੂਖ ਰੋਗ ਸਭ ਗਿਆ ਗਵਾਏ। ਉਹ ਜੀਵ ਆਤਮਾ ਆਪਣੇ ਸਾਰੇ ਰੋਗ ਦੂਰ ਕਰਕੇ ਇੱਥੋਂ ਫਿਰ ਚੱਲਦਾ ਹੈ, ਭਾਵ ਜਾਂਦਾ ਹੈ। ਦੂਖ ਰੋਗ ਸਭ ਗਿਆ ਗਵਾਏ, ਨਾਨਕ ਛੂਟਸ ਸਾਚੈ ਨਾਏ। ਸਦਾ ਕਾਇਮ ਰਹਿਣ ਵਾਲੇ ਪਰਮਾਤਮਾ ਦੇ ਨਾਮ ਵਿੱਚ ਜੁੜ ਕੇ ਜੀਵ ਤ੍ਰਿਸ਼ਨਾ ਆਦਿਕ ਰੋਗਾਂ ਤੋਂ ਖਲਾਸੀ ਹਾਸਲ ਕਰ ਲੈਂਦਾ ਹੈ। ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।